1600 ਕਰੋੜ ਦੇ ਨਾਲ ਇਹ ਘਾਟੇ ਚੋਂ ਨਿਕਲ ਸਕਣਗੇ?
ਮੇਰੀ ਗੱਲ ਸੁਣੋ ਜੀ, ਕੱਲੀ ਜੇ ਤੁਸੀਂ ਬਣਨੀ ਹੋਵੇ, ਸਦਾ ਲਈ ਪਾਕਿਸਤਾਨ ਤੋਂ ਬਚਣਾ ਹੋਵੇ, ਇਹ ਹੜ੍ਹ ਤੋਂ ਬਚਣਾ ਹੋਵੇ, ਇੱਥੇ ਕੱਲੀ ਤੁਸੀਂ ਤੇ ਹੀ 2000 ਕਰੋੜ ਲੱਗ ਗਿਆ। ਬੜਾ ਛੋਟਾ ਜਿਹਾ ਪ੍ਰਧਾਨ ਮੰਤਰੀ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਕਿ 40,000 ਕਰੋੜ ਸਾਡੀ ਜਦੋਂ ਝੋਨਾ ਖਰੀਦੀ ਦਾ 40,000 ਕਰੋੜ ਦੀ ਸੀਸੀ ਲਿਮਟ ਬਣਦੀ ਆ। ਮੈਂ ਨਹੀਂ ਕਹਿੰਦਾ ਤੁਹਾਡਾ 50%, 10% ਦਾ ਹੀ ਕਰ ਲਓ ਨੁਕਸਾਨ ਫਸਲਾਂ ਦਾ, 4000 ਕਰੋੜ ਤੇ ਸਿੱਧਾ ਹੀ ਬਣ ਗਿਆ। ਇਹ ਪੰਜਾਬ ਦੀ ਅੱਜ ਗੱਲ ਹੋਣੀ ਚਾਹੀਦੀ ਆ, ਪੋਲਿਟਿਕਸ ਬਿੱਟੂ ਨਾ ਕਰ, ਪੰਜਾਬ ਦੀ ਗੱਲ ਕਰ।
ਉਹ ਕਹਿੰਦੇ ਕਿ ਰਾਹੁਲ ਗਾਂਧੀ ਤਾਂ ਨਾਟਕ ਕਰਨ ਆ ਰਿਹਾ, ਕਹਿੰਦੇ ਇਹਦੇ ਨਾਲ ਫਾਇਦਾ ਕੀ ਹੋਊਗਾ?
ਇਹਦੇ ਤੋਂ ਵੱਡਾ
ਕਹਿੰਦੇ ਨਹੀਂ ਦੇਰੀ ਕਿਉਂ? ਕਹਿੰਦੇ ਜਦੋਂ ਹੜ੍ਹ ਆਇਆ Punjab 'ਚ, ਬਾਹਰਲੇ ਮੁਲਕਾਂ 'ਚ ਰਾਹੁਲ ਗਾਂਧੀ।
ਡਾਕਟਰ ਮਨਮੋਹਨ ਸਿੰਘ, ਰਾਹੁਲ ਗਾਂਧੀ 88 ਚ ਮੈਂ ਦੱਸਣਾ ਚਾਹੁੰਦਾ ਕਿ ਜਦੋਂ 88 ਚ ਹੜ੍ਹ ਆਇਆ ਸੀ, ਰਾਹੁਲ ਗਾਂਧੀ ਆਉਣ ਦੀ ਬਜਾਏ ਉੱਥੋਂ ਉਹਨੇ ਅਨਾਉਂਸ ਕਰ ਦਿੱਤਾ ਕਿ ਅਸੀਂ 1 ਅਰਬ ਜਿਹੜਾ ਵਾ ਇਹਨੂੰ Punjab ਨੂੰ ਦੇ ਰਿਹਾ ਮੈਂ। ਇਹ ਬੰਦੇ ਨੇ ਸਿਰਫ ਤੇ ਸਿਰਫ ਬੀਜੇਪੀ ਨੂੰ ਦੱਸਣ ਲਈ, ਲਾਹਨਤ ਇਹੋ ਜਿਹੇ ਬੰਦਿਆਂ ਦੇ ਉੱਤੇ ਕਿ ਜਿਹੜੇ ਆਪਣੀਆਂ ਰੋਟੀਆਂ ਸੇਕਣ ਲਈ ਔਰ ਇੰਨੀ ਵਾਹਿਯਾਤ ਗੱਲਾਂ ਕਰਨੀਆਂ। ਬਿੱਟੂ ਜੀ, ਕੁਝ ਸੋਚੋ, ਆਪਣੇ ਦਾਦੇ ਦੀ, ਆਪਣੇ ਪਿਓ ਦੀ, ਆਪਣੇ ਤਾਏ ਦੀ, ਆਪਣੇ ਭਰਾਵਾਂ ਦੀ ਕੋਈ ਇੱਜ਼ਤ ਦਾ ਖਿਆਲ ਕਰੋ। ਪ੍ਰਧਾਨ ਮੰਤਰੀ ਆਏ ਨੇ, ਪ੍ਰਧਾਨ ਮੰਤਰੀ 7200 ਕਰੋੜ ਦਾ ਬਿਹਾਰ 'ਚ ਜਿੱਥੇ ਹੜ੍ਹ ਨਹੀਂ ਆਇਆ, ਸਿਰਫ ਉੱਥੇ ਇਲੈਕਸ਼ਨ ਦਾ ਹੜ੍ਹ ਆਇਆ ਨਾ ਕਿ ਇਲੈਕਸ਼ਨ ਆਉਣੀ ਆ, ਤੇ ਉੱਥੇ ਤੇ ਹੜ੍ਹ ਵੀ ਨਹੀਂ ਆਇਆ, Punjab ਤੇ ਰੁੜ ਗਿਆ। ਇੱਥੇ 1600 ਕਰੋੜ, ਉੱਥੇ 72,000 ਕਰੋੜ, 7200 ਕਰੋੜ ਦੇ ਚਲਾ ਗਿਆ।
ਇਸ ਸਮੇਂ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਆ, ਤਾਂ ਕਾਂਗਰਸ ਦੇ ਲੀਡਰ ਰਾਹੁਲ ਗਾਂਧੀ ਇਸ ਹਲਕੇ ਦਾ ਅੱਜ ਦੌਰਾ ਕਰਨਗੇ, ਕਿਸਾਨਾਂ ਦੇ ਨਾਲ ਮੁਲਾਕਾਤ ਕਰਨਗੇ, ਉਹਨਾਂ ਦੀਆਂ ਮੰਗਾਂ ਨੂੰ ਕੇਂਦਰ ਤੱਕ ਪਹੁੰਚਾਉਣਗੇ। ਤਾਂ ਸੁਖਜਿੰਦਰ ਸਿੰਘ ਰੰਧਾਵਾ MP ਵੀ ਜਿਹੜੇ ਇਸ ਹਲਕੇ ਦੇ ਵਿੱਚ ਮੌਜੂਦ ਨੇ, ਲਗਾਤਾਰ ਇਸ ਥਾਂ ਦੇ ਉੱਤੇ ਮੌਜੂਦ ਨੇ। ਥੋੜੇ ਸਮੇਂ ਤੋਂ ਬਾਅਦ ਰਾਹੁਲ ਗਾਂਧੀ ਇਸੇ ਥਾਂ ਦੇ ਉੱਤੇ ਨਜ਼ਰ ਆਉਣਗੇ। ਤਾਂ ਸੁਰੱਖਿਆ ਵੀ ਜ਼ਰੂਰ ਵਧਾ ਦਿੱਤੀ ਗਈ ਆ ਤੇ ਉਹਨਾਂ ਕਿਸਾਨਾਂ ਦੇ ਨਾਲ ਗੱਲਬਾਤ ਕਰਨਗੇ ਜਿਹੜੇ ਪੀੜਤ ਕਿਸਾਨ ਨੇ। ਤਾਂ ਅਜਿਹੇ ਦੇ ਵਿੱਚ ਸੁਰੱਖਿਆ ਦਾ ਦੇਖ ਸਕਦੇ ਹੋ ਤੁਸੀਂ ਕਿੰਨੀ ਸੁਰੱਖਿਆ ਜਿਹੜੀ ਇਸ ਸਮੇਂ ਰਾਹੁਲ ਗਾਂਧੀ ਇਸ ਸਮੇਂ ਅਜਨਾਲਾ ਪਹੁੰਚੇ ਨੇ। ਉਹਨਾਂ ਦੇ ਨਾਲ ਕਾਂਗਰਸ Punjab ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਉਹ ਵੀ ਨਜ਼ਰ ਆਉਣਗੇ ਤੇ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਜਾਵੇਗੀ। ਤਿੰਨ ਦੌਰੇ ਨੇ ਅੱਜ ਰਾਹੁਲ ਗਾਂਧੀ ਦੇ, ਅਜਨਾਲਾ, ਡੇਰਾ ਬਾਬਾ ਨਾਨਕ ਤੇ ਦੀਨਾ ਨਗਰ, ਤੇ ਪੀੜਤ ਕਿਸਾਨਾਂ ਦੇ ਨਾਲ ਮੁਲਾਕਾਤ ਕਰਨਗੇ। ਤਾਂ MP Sukhjinder Singh Randhawa ਦਾ ਇਹ ਲੋਕ ਸਭਾ ਦਾ ਹਲਕਾ, ਜਿੱਥੇ ਕਿ ਹੁਣ ਗੱਲਬਾਤ ਜਿਹੜੀ ਸਿਕਿਉਰਿਟੀ ਦੇ ਇੰਚਾਰਜ ਨੇ ਉਹਨਾਂ ਨਾਲ ਕੀਤੀ ਜਾ ਰਹੀ ਹੈ। ਤਸਵੀਰ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਵੱਡੀ ਹਲਚਲ, ਜਿੱਥੇ ਕਿ ਰਾਹੁਲ ਗਾਂਧੀ ਵਿਰੋਧੀ ਧਿਰ ਦੇ ਨੇਤਾ ਪਹੁੰਚਣਗੇ ਤਾਂ ਕਿਸਾਨਾਂ ਦੇ ਨਾਲ ਗੱਲਬਾਤ ਕਰਨਗੇ, ਤਾਂ ਉਹਨਾਂ ਤੋਂ ਸਮੱਸਿਆਵਾਂ ਜਾਣਨਗੇ ਕਿ ਕਿਸ ਤਰੀਕੇ ਦੀ ਸਮੱਸਿਆ ਉਹਨਾਂ ਨੂੰ ਹੜ੍ਹ ਤੋਂ ਬਾਅਦ ਆ ਰਹੀ ਹੈ, ਕਿੰਨਾ ਨੁਕਸਾਨ ਜਿਹੜਾ ਉਹਨਾਂ ਦਾ ਹੋਇਆ ਹੈ।
ਤਾਂ MP Sukhjinder Singh Randhawa ਸਾਡੇ ਨਾਲ ਨੇ। ਰੰਧਾਵਾ ਸਾਹਿਬ, ਰਾਹੁਲ ਗਾਂਧੀ ਸਾਹਿਬ ਕਿੰਨੇ ਕੁ ਵਜੇ ਤੱਕ ਆ?
ਬਸ 10 ਕੁ ਮਿੰਟ 'ਚ ਇੱਥੇ ਪਹੁੰਚ ਰਹੇ ਨੇ। ਇਹ ਜਿਹੜਾ ਪਿੰਡ ਆ, ਇੱਥੋਂ ਹਾਰਡਲੀ ਪੌਣੇ ਕਿਲੋਮੀਟਰ ਤੇ ਪਾਕਿਸਤਾਨ ਹੈ, ਨਕਲੀ ਚੌਕੀ ਉਹਨਾਂ ਦੀ। ਔਰ ਇਹ ਪਿੰਡ 1955 ਦੇ ਵਿੱਚ ਜਦੋਂ ਹੜ੍ਹ ਆਏ ਸੀ, ਉਹ ਜਿੱਥੇ ਅੱਜ ਰਾਹੁਲ ਗਾਂਧੀ ਜਾ ਰਹੇ ਉੱਥੇ ਪਿੰਡ ਸੀਗਾ ਤੇ ਉੱਥੋਂ ਪਿੰਡ ਵਾਸ਼ ਆਊਟ ਹੋ ਗਿਆ, ਰੁੜ ਗਿਆ ਸੀ। ਤਿੰਨ ਪਿੰਡ ਉੱਥੋਂ ਰੁੜੇ ਸੀਗੇ, ਇੱਕ ਧਰਮਕੋਟ, ਘਣੀਆਂ ਔਰ ਇਹ ਗੁਰਚੱਕ। ਧਰਮਕੋਟ ਪੱਤਣ ਤੋਂ ਅਜੇ ਵੀ ਪਿੰਡ ਹੈਗਾ, ਪਰ ਉਹਨੂੰ ਚੁੱਕ ਕੇ ਤੇ ਉੱਥੇ 1972-74 ਦੇ ਵਿੱਚ ਉਹ ਪਿੰਡ ਜਿਹੜੀ ਸੀ, ਉਹਦੇ ਤੋਂ ਪਹਿਲਾਂ ਵੀ ਸਰਦਾਰ ਪ੍ਰਤਾਪ ਸਿੰਘ ਕੈਰੋਂ ਆਏ ਸੀ, ਉਦੋਂ ਡਿਵੈਲਪਮੈਂਟ ਮਿਨਿਸਟਰ ਸੀਗੇ 55 ਦੇ ਵਿੱਚ, ਤੇ ਉਹਨਾਂ ਫਿਰ ਆ ਕੇ ਪਿੰਡ ਨਵੇਂ ਵਸਾਏ ਸੀਗੇ। ਅੱਜ ਉਹੀ ਹਾਲਾਤ ਫਿਰ ਬਣ ਗਏ।
ਤੁਹਾਡਾ ਹਲਕਾ, ਤੁਹਾਡਾ ਲੋਕ ਸਭਾ ਮੈਂਬਰ ਹੋ ਤੁਸੀਂ, ਕਿੰਨਾ ਕੁ ਨੁਕਸਾਨ ਇਸ ਸਰਹੱਦੀ ਇਲਾਕੇ ਦਾ ਹੋ ਗਿਆ?
ਦੇਖੋ, ਇਸ ਪਿੰਡ ਦੀ ਮੇਰੇ ਖਿਆਲ 700 ਏਕੜ, 700 ਏਕੜ ਇੱਥੋਂ ਦੀ ਜ਼ਮੀਨ ਹੈ। ਇਹਦੇ ਚੋਂ 1 ਏਕੜ ਵੀ ਝੋਨੇ ਦਾ ਨਹੀਂ ਬਚਿਆ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ 20 ਕਿੱਲੇ ਉਹਦਾ ਬਹਾਅ ਵੀ ਚੇਂਜ ਹੋ ਗਿਆ ਦਰਿਆ ਦਾ, 20 ਕਿੱਲੇ ਉਰਲੀ ਸਾਈਡ ਨੂੰ ਆ ਗਿਆ। ਇਹਨਾਂ ਦੀ ਜ਼ਮੀਨਾਂ ਵੀ ਹੁਣ ਦੁਬਾਰਾ ਦਰਿਆ ਦੇ ਵਿੱਚ ਆ ਗਈਆਂ। ਇਹ ਬਹੁਤ ਵੱਡਾ ਨੁਕਸਾਨ ਹੈ ਜਿਹੜਾ ਕਦੀ ਵੀ ਇਹ ਨੁਕਸਾਨ ਨਹੀਂ ਪੂਰਾ ਹੋ ਸਕਦਾ। ਔਰ ਗਵਰਨਮੈਂਟ ਆਫ ਇੰਡੀਆ ਨੂੰ, ਕਿਉਂਕਿ 1971 ਚ ਇੰਦਰਾ ਗਾਂਧੀ ਆਈ ਸੀ ਤੇ ਉਦੋਂ ਇਹ ਧੁੱਸੀ ਜਿਹੜੀ ਬਣਨੀ ਸ਼ੁਰੂ ਹੋਈ ਸੀ। ਤੇ ਅੱਜ ਅਸੀਂ ਇਹੋ ਹੀ ਰੱਖ ਰਹੇ ਹਾਂ ਕਿ ਰਾਹੁਲ ਗਾਂਧੀ ਆਇਆ ਤੇ ਪਾਰਲੀਮੈਂਟ 'ਚ ਸਾਡੀ ਜਾ ਕੇ ਆਵਾਜ਼, ਕਿਉਂਕਿ ਮੈਂਬਰ ਪਾਰਲੀਮੈਂਟ ਜਿਹੜੇ ਹੁੰਦੇ ਆ, ਸਾਨੂੰ ਤੇ ਟਾਈਮ ਹੀ ਕਿੰਨਾ ਕੁ ਮਿਲਦਾ, ਆਪੋਜੀਸ਼ਨ ਲੀਡਰ ਨੂੰ ਨਹੀਂ ਮਿਲਦਾ ਤੇ ਸਾਨੂੰ ਉੱਥੇ ਕੌਣ ਪੁੱਛਦਾ।
ਬਿਲਕੁਲ, ਪਰ 1600 ਕਰੋੜ ਦੇ ਨਾਲ ਇਹ ਘਾਟੇ ਚੋਂ ਨਿਕਲ ਸਕਣਗੇ?
ਮੇਰੀ ਗੱਲ ਸੁਣੋ ਜੀ, ਕੱਲੀ ਜੇ ਧੁੱਸੀ ਬਣਨੀ ਹੋਏ, ਸਦਾ ਲਈ ਪਾਕਿਸਤਾਨ ਤੋਂ ਬਚਣਾ ਹੋਵੇ, ਇਹ ਹੜ੍ਹ ਤੋਂ ਬਚਣਾ ਹੋਵੇ, ਇੱਥੇ ਕੱਲੀ ਧੁੱਸੀ ਤੇ ਹੀ 2000 ਕਰੋੜ ਲੱਗ ਜਾਣਾ। ਜਿਹੜਾ ਸੱਕੀ ਨਾਲਾ ਜਿਹੜਾ ਸਭ ਤੋਂ ਵੱਧ ਨੁਕਸਾਨ ਕਰਦਾ, ਉਹਦਾ ਜਦੋਂ ਸੱਕੀ ਤੇ ਰਾਵੀ ਇਕੱਠੇ ਹੋ ਜਾਂਦੇ ਆ, ਇਹ ਫਿਰ ਉੱਥੋਂ ਦੀਨਾਨਗਰ ਤੋਂ ਲੈ ਕੇ ਉਹ ਅਪ ਟੂ ਅਜਨਾਲਾ ਇਹ ਬਹੁਤ ਤਬਾਹੀ ਮਚਾਉਂਦਾ। ਦੋਨਾਂ ਨੂੰ ਇਹਨਾਂ ਦਾ ਆਪਸ ਵਿੱਚ ਲਿੰਕ ਤੋੜਨਾ ਸਾਡੀ ਸਭ ਤੋਂ ਵੱਡੀ ਜ਼ਿੰਮੇਵਾਰੀ ਬਣਦੀ ਹੈ। ਤੇ ਔਰ ਮੇਰਾ ਖਿਆਲ ਹੈ ਕਿ ਪਹਿਲਾਂ ਕਈ ਵਾਰ ਬਣ ਕੇ ਗਿਆ, 1980 ਚ ਵੀ ਬਣੀ ਸੀ, ਉਦੋਂ ਸਰਦਾਰ ਦਰਬਾਰਾ ਸਿੰਘ ਤੇ ਮੇਰੇ ਫਾਦਰ ਸੀਗੇ ਤੇ ਅਜਨਾਲਾ ਸਾਹਿਬ ਸੀਗੇ, ਇਹਨਾਂ ਨੇ ਬਣਾਈ ਸੀ ਧੁੱਸੀ ਦੀ। ਉਦੋਂ 180 ਕਰੋੜ ਦੀ ਬਣੀ ਸੀ ਕਿ 180 ਕਰੋੜ ਲੱਗੇਗਾ। ਆਰਮੀ ਵਾਲੇ ਨੇ ਕਹਿ ਦਿੱਤਾ ਸੱਕੀ ਨਾਲੇ ਤੇ ਆਰਮੀ ਨੇ ਕਹਿ ਦਿੱਤਾ ਕਿ ਅਸੀਂ ਜਿਹੜੀ ਹੈਗੀ ਇਹਨੂੰ ਨਹੀਂ ਤੋੜਾਂਗੇ, ਕਿਉਂਕਿ ਉਹ ਸੈਕੰਡ ਡਿਫੈਂਸ ਲਾਈਨ ਹੈ, ਇਹ ਫਸਟ ਡਿਫੈਂਸ ਲਾਈਨ ਹੈ। ਤੇ ਜਿੱਥੇ ਜਿੱਥੇ ਮੋਰਚੇ ਬਣੇ, ਧੁੱਸੀ ਟੁੱਟੀ ਵੀ ਉੱਥੋਂ ਹੀ ਆ। ਤੇ ਇਹ ਜਿਹੜੀ ਹੈਗੀ ਆ, ਇਹਨੂੰ ਧੁੱਸੀ ਦੇ ਨਾਲ ਨਾਲ ਉੱਥੇ ਪੱਕੀ ਸੜਕ ਬਣੇ ਤੇ ਅਸੀਂ ਫੇਰ ਬਚਾਅ ਵਾ। ਤੇ ਜਿਹੜਾ ਤੇ 2000 ਕਰੋੜ ਆਪਾਂ ਯਾਰ, ਇਹ ਉਹਨਾਂ ਨੇ 1600 ਕਰੋੜ ਦਿੱਤਾ। ਇੱਕ ਸਿੱਧਾ ਹੀ ਬੜਾ ਛੋਟਾ ਜਿਹਾ ਪ੍ਰਧਾਨ ਮੰਤਰੀ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਕਿ 40,000 ਕਰੋੜ ਸਾਡੀ ਜਦੋਂ ਝੋਨਾ ਖਰੀਦੀ ਦਾ, 40,000 ਕਰੋੜ ਦੀ ਸੀਸੀ ਲਿਮਟ ਬਣਦੀ ਆ। ਮੈਂ ਨਹੀਂ ਕਹਿੰਦਾ ਤੁਹਾਡਾ 50%, 10% ਦਾ ਹੀ ਕਰ ਲਓ ਨੁਕਸਾਨ ਫਸਲਾਂ ਦਾ, 4000 ਕਰੋੜ ਤੇ ਸਿੱਧਾ ਹੀ ਬਣ ਗਿਆ, ਤੇ ਗੰਜੀ ਨਹਾਏਗੀ ਕੀ ਤੇ ਨਿਚੋੜੇਗੀ ਕੀ? ਇਹ ਤੇ ਵਿਚਾਰਿਆਂ ਦੇ ਇੱਥੇ ਕਿੱਥੋਂ ਦਵਾਂਗੇ? ਇਹਨਾਂ ਦੇ ਉਹ ਸਾਹਮਣੇ ਤੁਸੀਂ ਜਾਓਗੇ, ਉੱਥੇ ਮਿਰਚਾਂ ਬੀਜੀਆਂ ਸੀ, 2.5-3 ਲੱਖ ਦਾ ਕਿੱਲਾ ਵਿਕਣਾ ਸੀ ਮਿਰਚਾਂ ਦਾ, ਗੋਭੀ 3-3 ਲੱਖ ਰੁਪਏ ਦੀ ਕਿੱਲੇ ਦੀ ਵਿਕਣੀ ਸੀ, ਸਭ ਕੁਝ ਹੀ ਬਰਬਾਦ ਹੋ ਗਿਆ।
7-8 ਕਰੋੜ ਤਾਂ ਮੇਰੇ ਪਿੰਡ ਦਾ ਹੀ ਹੋ ਗਿਆ।
ਇਹ ਪੰਜਾਬ ਦੀ ਅੱਜ ਗੱਲ ਹੋਣੀ ਚਾਹੀਦੀ ਆ। ਪੋਲਿਟਿਕਸ ਬਿੱਟੂ ਨਾ ਕਰ, ਪੰਜਾਬ ਦੀ ਗੱਲ ਕਰ।
ਉਹ ਕਹਿੰਦੇ ਕਿ ਰਾਹੁਲ ਗਾਂਧੀ ਤਾਂ ਨਾਟਕ ਕਰਨ ਆ ਰਿਹਾ, ਕਹਿੰਦੇ ਇਹਦੇ ਨਾਲ ਫਾਇਦਾ ਕੀ ਹੋਊਗਾ?
ਇਹਦੇ ਤੋਂ ਵੱਡਾ
ਕਹਿੰਦੇ ਇੰਨੀ ਦੇਰੀ ਕਿਉਂ? ਕਹਿੰਦੇ ਜਦੋਂ ਹੜ੍ਹ ਆਇਆ ਪੰਜਾਬ 'ਚ, ਬਾਹਰਲੇ ਮੁਲਕਾਂ 'ਚ ਰਾਹੁਲ ਗਾਂਧੀ ਸੀ।
ਡਾਕਟਰ ਮਨਮੋਹਨ ਸਿੰਘ, ਰਾਹੁਲ ਗਾਂਧੀ 88 ਚ ਮੈਂ ਦੱਸਣਾ ਚਾਹੁੰਦਾ ਕਿ ਜਦੋਂ 88 ਚ ਹੜ੍ਹ ਆਇਆ ਸੀ, ਰਾਹੁਲ ਗਾਂਧੀ ਆਉਣ ਦੀ ਬਜਾਏ ਉੱਥੋਂ ਉਹਨੇ ਅਨਾਉਂਸ ਕਰ ਦਿੱਤਾ ਕਿ ਅਸੀਂ 1 ਅਰਬ ਜਿਹੜਾ ਵਾ ਇਹਨੂੰ ਪੰਜਾਬ ਨੂੰ ਦੇ ਰਿਹਾ ਮੈਂ। ਉਹਦੇ ਬਾਅਦ ਚ ਇਹ ਛੱਡ ਕੇ ਹੋਰ ਅਨਾਉਂਸਮੈਂਟਾਂ ਕੀਤੀਆਂ। ਇਹ ਬੰਦੇ ਨੇ ਸਿਰਫ ਤੇ ਸਿਰਫ ਬੀਜੇਪੀ ਨੂੰ ਦੱਸਣ ਲਈ ਲਾਹਨਤ ਇਹੋ ਜਿਹੇ ਬੰਦਿਆਂ ਦੇ ਉੱਤੇ ਕਿ ਜਿਹੜੇ ਆਪਣੀਆਂ ਰੋਟੀਆਂ ਸੇਕਣ ਲਈ ਔਰ ਇੰਨੀ ਵਾਹਿਯਾਤ ਗੱਲਾਂ ਕਰਨੀਆਂ। ਬਿੱਟੂ ਜੀ, ਕੁਝ ਸੋਚੋ, ਆਪਣੇ ਦਾਦੇ ਦੀ, ਆਪਣੇ ਪਿਓ ਦੀ, ਆਪਣੇ ਤਾਏ ਦੀ, ਆਪਣੇ ਭਰਾਵਾਂ ਦੀ ਕੋਈ ਇੱਜ਼ਤ ਦਾ ਖਿਆਲ ਕਰੋ ਕਿ ਇਸੇ ਹੀ ਪਰਿਵਾਰ ਨੇ ਤੁਹਾਨੂੰ ਕਿੱਥੇ ਪਹੁੰਚਾਇਆ ਸੀ ਤੇ ਅੱਜ ਉਸ ਪਰਿਵਾਰ ਦੇ ਅਗੇਂਸਟ ਬੋਲ ਕੇ ਤੁਹਾਨੂੰ ਲਾਹਨਤ ਇਹੋ ਜਿਹੀ ਗੱਲ ਕਰਨ ਦੀ।
ਕਿਸ ਤਰ੍ਹਾਂ ਦੇ ਪੈਕੇਜ ਦੀ ਮੰਗ ਕਰ ਰਹੇ ਹੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੇਂਦਰ ਤੋਂ?
ਵੇਖੋ ਗੱਲ ਸੁਣ, ਪੈਕੇਜ ਜਿਹੜਾ ਮੈਂ ਨਹੀਂ ਕਹਿੰਦਾ ਕਿ ਜਿਹੜਾ ਮੁੱਖ ਮੰਤਰੀ ਕਹਿੰਦਾ ਮੇਰੇ ਕੋਲ ਬੱਕਰੀ ਜੋਗਾ ਵੀ ਹੈਗਾ, ਉਹਨੂੰ ਕਹੋ ਬੱਕਰੀ ਨਹੀਂ, ਇੱਥੇ ਤੇ ਲੋਕਾਂ ਦੀਆਂ ਮੱਝਾਂ ਇੱਥੇ ਹੋਣਾ ਉੱਥੋਂ ਦਾ ਘਣੀਏ ਕੇ ਬੇਟ ਟੋਟਲ ਪਿੰਡ ਗਰਕ ਹੋ ਗਿਆ।
ਬਿਲਕੁਲ, ਬਹੁਤ ਨੁਕਸਾਨ ਹੋਇਆ।
ਤੇ ਉੱਥੇ ਹੀ ਕਰਦੇ, ਉੱਥੇ ਤੇ ਬਹੁਤ ਪੈਸੇ ਨਹੀਂ ਲੱਗਣੇ। ਇੱਕ ਘਰ ਨਹੀਂ ਬਚਿਆ। 8-8 9-9 ਮੱਝਾਂ ਜਿਹੜੀਆਂ ਨੇ, ਲੱਖ ਲੱਖ 1.5-1.5 ਲੱਖ ਦੀ ਮੱਝ ਜਿਹੜੀ ਉਹ ਰੁੜ ਕੇ ਚਲੀ ਗਈ। ਤੇ ਇਹ ਜਿਹੜੀ ਚੀਜ਼ਾਂ ਨੇ, ਇਹ ਦੋਵੇਂ ਜੁਮਲੇਬਾਜ਼ ਨੇ। ਪ੍ਰਧਾਨ ਮੰਤਰੀ ਆਏ ਨੇ, ਪ੍ਰਧਾਨ ਮੰਤਰੀ 7200 ਕਰੋੜ ਦਾ ਬਿਹਾਰ 'ਚ ਜਿੱਥੇ ਹੜ੍ਹ ਨਹੀਂ ਆਇਆ, ਸਿਰਫ ਉੱਥੇ ਇਲੈਕਸ਼ਨ ਦਾ ਹੜ੍ਹ ਆਇਆ ਨਾ ਕਿ ਇਲੈਕਸ਼ਨ ਆਉਣੀ ਆ, ਤੇ ਉੱਥੇ ਤੇ ਹੜ੍ਹ ਵੀ ਨਹੀਂ ਆਇਆ, ਪੰਜਾਬ ਤੇ ਰੁੜ ਗਿਆ। ਇੱਥੇ 1600 ਕਰੋੜ, ਉੱਥੇ 72,000 ਕਰੋੜ, 7200 ਕਰੋੜ ਦੇ ਚਲਾ ਗਿਆ। ਤੇ ਇਹ ਕਰਕੇ
ਜਾਣ ਕੇ ਵਿਤਕਰਾ ਕੀਤਾ ਜਾ ਰਿਹਾ ਫਿਰ Punjab ਨਾਲ।
ਮੈਂ ਇੱਕ ਚੀਜ਼ ਦੱਸਣੀ ਚਾਹੁੰਦਾ ਪ੍ਰਧਾਨ ਮੰਤਰੀ ਨੂੰ, ਉਹ ਸਾਹਮਣੇ ਬਾਰਡਰ ਆ, 71 ਦੀ ਤੇ 65 ਦੀ ਲੜਾਈ 'ਚ ਅਸੀਂ ਜੰਗ ਰੋਕੀ ਆ, ਪਾਕਿਸਤਾਨ ਦੇ ਨੂੰ ਮੂੰਹ ਮੋੜ ਦਿੱਤਾ ਸੀ। ਇਸ ਪਿੰਡ 'ਚ ਕਿੰਨੇ ਤੁਹਾਡੇ ਬੰਬ ਡਿੱਗੇ ਸੀ, ਤੋਪਾਂ ਦੇ ਗੋਲੇ ਆ ਕੇ ਡਿੱਗੇ ਸੀ ਇਸੇ ਪਿੰਡ 'ਚ ਹੀ।
ਬਹੁਤ ਜ਼ਿਆਦਾ
ਤੇ ਇਹ ਉਦੋਂ ਨਹੀਂ ਡਰੇ ਪ੍ਰਧਾਨ ਮੰਤਰੀ ਸਾਹਿਬ, ਉੱਥੇ ਮਜ਼ਾਰ ਆ ਰਤਰ ਛੱਤਰ ਦੀ।
ਸਰ। ਜਦੋਂ 71 ਦੀ ਜੰਗ ਲੱਗੀ, ਬਜ਼ੁਰਗ ਦੱਸਦੇ ਨੇ, ਸਰਦਾਰ ਸੰਤੋਖ ਸਿੰਘ ਰੰਧਾਵਾ ਉੱਧਰ ਜਾਣ ਦੀ ਬਜਾਏ ਇੱਧਰ ਆ ਕੇ ਖੜੇ ਹੋ ਗਏ ਇਹਨਾਂ ਪਿੰਡਾਂ ਦੇ ਵਿੱਚ ਤੇ ਇਹਨਾਂ ਨੂੰ ਹੌਸਲਾ ਦਿੱਤਾ ਵੀ ਆਪਾਂ ਇੱਥੇ ਡਟ ਕੇ ਰਹਿਣਾ ਆ, ਮੁਕਾਬਲਾ ਕਰਨਾ ਆ। ਜੇ ਅਗਾੜੀ ਡਿਫੈਂਸ ਤੇ ਫੌਜ ਆ ਤਾਂ ਅਸੀਂ ਪਿੱਛੇ ਅਸੀਂ ਖੜਨਾ ਹੈ। ਇਸ ਕਰਕੇ ਇਹ ਜਿਹੜਾ ਸਾਡਾ ਬਾਰਡਰ ਏਰੀਆ, ਇਹ ਹਮੇਸ਼ਾ ਡਟਦਾ ਰਿਹਾ ਹੈ, ਹਰ ਮਾਰ ਝੱਲਦਾ ਰਿਹਾ। ਜੇ ਪਾਕਿਸਤਾਨ ਤੋਂ ਵੀ ਪੈਂਦੀ ਉਹ ਵੀ ਝੱਲੀ ਆ, ਜੇ ਆ ਰਾਵੀ ਦੀ ਪੈਂਦੀ ਆ, ਮਤਲਬ 47 ਤੋਂ ਰੱਖ ਕੇ ਅੱਜ ਤੱਕ ਇਹ ਮਾਰਾਂ ਪੈਂਦੀਆਂ, ਇਹ ਝੱਲੀਆਂ ਨੇ।
ਬਿਲਕੁਲ, ਤਾਂ ਇਸ ਸਮੇਂ ਰਾਹੁਲ ਗਾਂਧੀ ਥੋੜੇ ਸਮੇਂ ਦੇ ਵਿੱਚ ਇੱਥੇ ਪਹੁੰਚਣਗੇ, ਤਾਂ MP Sukhjinder Singh Randhawa ਨੇ ਸਵਾਲ ਵੀ ਚੱਕੇ ਨੇ, ਤਾਂ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਤੇ ਪਲਟਵਾਰ ਵੀ ਕੀਤਾ। ਉਹਨਾਂ ਦਾ ਕਹਿਣਾ ਕਿ Punjab ਦੇ ਨਾਲ ਖੜਨਾ ਚਾਹੀਦਾ। ਬੜੇ ਤਿੱਖੇ ਹਮਲੇ ਨੇ ਜਿਹੜੇ ਉਹਨਾਂ ਦੇ ਵੱਲੋਂ ਕੀਤੇ ਗਏ ਨੇ। ਸਾਥੀ ਜੱਸੀ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman TV, Dera Baba Nanak.